ਚੋਣ ਨਤੀਜੇ ਆਣੇ ਸ਼ੁਰੂ ਹੋ ਚੁੱਕੇ ਨੇ, ਤਾਂ ਜਿਸ ਜਗ੍ਹਾ ਤੇ ਵਿਕਟਰੀ ਹੋਈ ਉੱਥੇ ਪਹੁੰਚੇ ਹਾਂ। ਤਾਂ ਇਸ ਵੇਲੇ ਮਿੱਠੂ ਮੈਦਾਨ ਜਿੱਤ ਹਾਸਲ ਕਰ ਚੁੱਕੇ ਨੇ, ਤਾਂ ਤੁਸੀਂ ਵੇਖ ਸਕਦੇ ਹੋ ਤੇ ਇਸ ਵੇਲੇ ਖੁਸ਼ੀਆਂ ਦੇ ਖੇੜੇ ਨੇ, ਤਾਂ ਚਾਰੇ ਪਾਸੇ ਜਿਹੜੇ ਨੇ ਨੱਚਦੇ ਟੱਪਦੇ ਨਜ਼ਰ ਆ ਰਹੇ ਨੇ। ਤਾਂ ਮਿੱਠੂ ਜੀ, ਕੀ ਕਹਿਣਾ ਚਾਹੋਗੇ?
ਹੈਂ?
ਕੀ ਕਹਿਣਾ ਚਾਹੋਗੇ?
ਆਂਟੀ, ਇੱਕ ਮਿੰਟ ਯਾਰ, ਸ਼ੰਮੀ ਦੀ ਮੰਮੀ ਨੂੰ ਆਣ ਦੇ।
ਮਿੱਠੂ ਜੀ, ਜਿੱਤ ਦਾ ਸਿਹਰਾ ਕਿਹਦੇ ਸਿਰ ਤੇ ਹੈ?
ਉਹ ਵਿਚਾਰੀ ਨੇ ਬੜੇ ਤੁਸੀਂ
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਕਿ ਵਧਾਈਆਂ ਲੈਂਦੇ ਹੋਏ, ਵਧਾਈਆਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮਿੱਠੂ ਜੀ, ਸ਼੍ਰੇਅ ਕਿਹਨੂੰ ਦੇਣਾ ਚਾਹੋਗੇ? ਬਹੁਤ ਜ਼ਿਆਦਾ ਸਟਰਗਲ ਸੀ ਤੁਹਾਡੀ ਵਾਰਡ ਦੇ ਵਿੱਚ, ਪਰ ਜਿੱਤ ਹਾਸਲ ਹੋਈ ਹੈ।
ਰੋਣਾ ਨਹੀਂ, ਆਪਾਂ ਫੇਰ ਜੀਂਦੇ ਹੋ ਗਏ ਦੁਬਾਰਾ।
ਤਾਂ ਬਿਲਕੁਲ ਤੁਸੀਂ ਮਿੱਠੂ ਜੀ, ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ ਦੀ ਵਿਕਟਰੀ ਹੋਈ ਹੈ, ਕੀ ਕਹੋਗੇ?
ਬਹੁਤ ਵਧੀਆ ਵਿਕਟਰੀ ਹੋਈ ਹੈ, ਇੱਕ ਤਰਫਾ ਵਿਕਟਰੀ ਹੈ ਸੁਮਿਤ ਭਾਜੀ, ਇੱਕ ਤਰਫਾ ਵਿਕਟਰੀ ਹੈ। ਇਹ ਸਾਰਾ ਪਿਆਰ ਹੈ, ਇਹ ਸਾਰਾ ਵਾਰਡ ਨੰਬਰ 28 ਦਾ ਪਿਆਰ ਹੈ ਭਾਜੀ।
ਲੋਕਾਂ ਨੇ
ਜਿੰਨਾ ਧੱਕਾ ਬਿਲਕੁਲ ਜਿਤਾਇਆ, ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰਾਂਗਾ।
ਪਰ ਆਮ ਆਦਮੀ ਪਾਰਟੀ ਸੱਤਾ ਸਰਕਾਰ ਸੀ, ਸੱਤਾ ਸਰਕਾਰ ਦੇ ਵਿੱਚ ਜਿੱਤ ਹਾਸਲ ਹੋਈ ਤੁਹਾਨੂੰ।
ਵਾਰਡ ਨੰਬਰ 28 ਵਾਲਾ ਝਾੜੂ ਖਲੇਰਤਾ ਭਾਜੀ, ਖਲੇਰਤਾ। ਝਾੜੂ ਖਲੇਰਤਾ ਭਾਜੀ, ਝਾੜੂ ਤਿੱਲੋ ਤਿੱਲੀ ਹੋ ਗਿਆ ਆ। ਮੇਰੀ ਮਾਂ ਕਹਿੰਦੀ ਸੀ, ਕਹਿੰਦੀ, "ਪੁੱਤ, ਝਾੜੂ ਖੜਾ ਨਹੀਂ ਕਰੀਦਾ।" ਆਪਾਂ ਵਾਰਡ ਨੰਬਰ 28 ਵਾਲਾ ਸਾਰਾ ਮੂਧੇ ਪਾਤਾ।
ਅੱਛਾ, ਬੀਜੇਪੀ ਵਾਲਿਆਂ ਨੇ ਟਿਕਟ ਬਦਲੀ ਸੀ, ਵੱਡਾ ਕੈਂਡੀਡੇਟ ਲਿਆਂਦਾ ਸੀ ਹਰਾਉਣ ਵਾਸਤੇ।
ਬੀਜੇਪੀ ਵਾਲਿਆਂ ਨੇ ਟਿਕਟ, ਉਹਨਾਂ ਦਾ ਪਾਰਟੀ ਦਾ ਮਸਲਾ ਸੀ, ਕਿਉਂ ਬਦਲੀ, ਕੀ ਬਦਲੀ, ਬਾਕੀ ਦੇ ਪ੍ਰਮਾਤਮਾ ਦੀ ਕਿਰਪਾ ਚਾਹੀਦੀ ਸੁਮਿਤ ਭਾਜੀ। ਉਹਨਾਂ ਦੇ ਪਾਰਟੀ ਦਾ ਮਸਲਾ, ਉਹਦੇ 'ਚ ਕਮੈਂਟ ਨਹੀਂ।
ਕਹਿੰਦੇ ਮਿੱਠੂ ਨੂੰ ਹਰਾਣਾ ਹੈ, ਇੱਕੋ ਹੀ ਗੱਲ ਸੀਗੀ ਵਾਰਡ ਦੇ ਵਿੱਚ।
ਬਾਬਾ ਦੀਪ ਸਿੰਘ ਤੇ ਭੋਲੇ ਸ਼ੰਕਰ ਦੀ ਕਿਰਪਾ ਚਾਹੀਦੀ ਤੇ ਇਹਨਾਂ ਦੀ ਕਿਰਪਾ ਚਾਹੀਦੀ। ਮਿੱਠੂ 10 ਜਨਮ ਨਹੀਂ ਨਗਰਦਾ।
ਅੱਛਾ, ਕਿਹਨੂੰ ਸੀਟ ਕਿਹਨੂੰ ਸਮਰਪਿਤ ਕਰਦੇ ਹੋ? ਆਪਣੀ ਸੀਟ ਦੀ ਸਮਰਪਣ ਕਿਹਨੂੰ ਕੀਤਾ?
ਮੈਂ, ਹੈਲੋ, ਮੈਂ ਜਿਹੜੀ ਸੀਟ ਜਿੱਤੀ ਹੋਈ ਹੈ, ਇਹ ਸਾਰੇ ਲੋਕਾਂ ਦੀ ਵਾਰਡ ਨੰਬਰ 28 ਨੂੰ ਸਮਰਪਿਤ ਕਰਦਾ। ਇਹਨਾਂ ਦੀ ਜਿੱਤ ਹੈ, ਮਿੱਠੂ ਦੀ ਜਿੱਤ ਨਹੀਂ।
ਜਿਹੜੇ ਕੰਮ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਇਸ ਵੇਲੇ। ਤਾਂ ਸਰ, ਜਿਸ ਤਰੀਕੇ ਨਾਲ ਲੋਕ ਵਧਾਈਆਂ ਦੇ ਰਹੇ ਨੇ, ਕੀ ਸਮਝਦੇ ਹੋ ਕਿ ਉਮੀਦ ਸੀ ਕਿ ਇਸ ਤੋਂ ਜਿੱਤਾਂਗੇ ਆਪਾਂ ਲਗਾਤਾਰ?
ਭਾਜੀ, ਮੈਂ ਕੰਮ ਕਰਾਉਣ ਵਾਲਾ ਮੁੰਡਾ, ਵਾਰਡ 'ਚ ਕੰਮ ਕਰਾਏ, ਲੋਕਾਂ ਨੇ ਕੰਮ ਦਾ ਮੁੱਲ ਪਾਇਆ, ਲੋਕਾਂ ਨੇ ਇਹ ਦੱਸਿਆ ਕੰਮ ਕਰਨ ਵਾਲਾ ਮੁੰਡਾ ਤੇ ਕੰਮ ਕਰਨ ਵਾਲਾ ਮੁੰਡਾ, ਤੇ ਐਸ ਕਰਕੇ ਲੋਕਾਂ ਨੇ ਵੋਟਾਂ ਪਾਈਆਂ। ਇਹ ਵੋਟਾਂ ਨਾਲੋਂ ਇੱਕ ਗੱਲ ਤੁਹਾਨੂੰ ਹੋਰ ਦੱਸਦਾ।
ਜੀ।
ਜਿੰਨੀ ਅਸੀਸਾਂ ਮੈਨੂੰ ਆ ਵਾਰਡ ਦੇ ਵੇਲੇ ਦਿੰਦੇ ਨੇ, ਮੈਂ ਜ਼ਿੰਦਗੀ 'ਚ ਇਹਨਾਂ ਦੀਆਂ ਦੇਣੀਆਂ ਨਹੀਂ ਦੇ ਸਕਦਾ। ਵੋਟਾਂ ਤੇ ਇੱਕ ਅਲੱਗ ਦੀ ਚੀਜ਼ ਹੈ।
ਸਮਰਪਣ ਹੋ ਵਾਰਡ ਨੂੰ।
ਮੇਰਾ ਜੀਣਾ ਮਰਨਾ ਹੀ ਇਹਨਾਂ ਨਾਲ।
ਜੈਕਾਰਾ ਸ਼ੇਰਾਂ ਵਾਲੀ ਦਾ।
ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਤੇ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਇਸ ਵੇਲੇ ਅਸੀਂ ਜਿੱਤ ਦੀਆਂ ਤਸਵੀਰਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਲਗਾਤਾਰ ਆਪਣੀ ਟੀਵੀ ਸਕਰੀਨ ਤੇ ਕਿ ਭੰਗੜੇ ਪੈ ਰਹੇ ਨੇ। ਤਾਂ ਜਿੱਥੇ ਜਿੱਥੇ ਜਿੱਤ ਦੀ ਖਬਰ ਆ ਰਹੀ ਹੈ, ਉੱਥੇ ਉੱਥੇ ਜਿਹੜਾ ਹੈ ਸੈਲੀਬ੍ਰੇਸ਼ਨ ਹੁੰਦੇ ਨਜ਼ਰ ਆ ਰਹੇ ਨੇ। ਸੈਲੀਬ੍ਰੇਸ਼ਨ ਦੀਆਂ ਤਸਵੀਰਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਲੋਕੀ ਭੰਗੜਾ ਪਾ ਕੇ ਇਸ ਜਿੱਤ ਨੂੰ ਮਨਾ ਰਹੇ ਨੇ। ਦੱਸਣਾ ਚਾਹਾਂਗੇ ਕਿ ਮਿੱਠੂ ਮੈਦਾਨ ਇੱਕ ਵੱਡਾ ਨਾਮ ਸੀ ਔਰ ਦੁਬਾਰਾ ਕੈਂਡੀਡੇਟ ਵਾਸਤੇ ਖੜੇ ਹੋਏ ਸਨ, ਤਾਂ ਉਹਨਾਂ ਨੇ ਅੱਜ ਜਿੱਤ ਹਾਸਲ ਕੀਤੀ ਹੈ। ਤਾਂ ਜਿੱਤ ਹਾਸਲ ਕਰਨ ਤੋਂ ਬਾਅਦ ਤੁਸੀਂ ਵੇਖੋ ਸੈਲੀਬ੍ਰੇਸ਼ਨ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਇਸ ਪ੍ਰਤਿਆਸ਼ੀ ਨੇ ਜਿੱਤ ਹਾਸਲ ਕੀਤੀ ਹੈ। ਤੇ ਉਸ ਤੋਂ ਬਾਅਦ ਲਗਾਤਾਰ ਭੰਗੜੇ ਦੀਆਂ ਖੁਸ਼ੀਆਂ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਬਹੁਤ ਮੁਕਾਬਲਾ ਸੀ, ਕੜਾ ਮੁਕਾਬਲਾ ਸੀ, ਕਿਉਂਕਿ ਇੱਥੇ ਭਾਜਪਾ ਨਾਲ ਸੀ, ਆਮ ਆਦਮੀ ਪਾਰਟੀ ਦੇ ਨਾਲ ਸੀ, ਲੇਕਿਨ ਉਸ ਤੋਂ ਬਾਅਦ ਜਿੱਤ ਜਿਹੜੀ ਹੈ ਉਹ ਹਾਸਲ ਹੁੰਦੀ ਹੈ। ਤਸਵੀਰ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਸੈਲੀਬ੍ਰੇਸ਼ਨ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਔਰ ਆਪਣੇ ਕੈਂਡੀਡੇਟ ਨੂੰ, ਕੈਂਡੀਡੇਟ ਵੱਲੋਂ ਸਲਾਮ। ਕੈਂਡੀਡੇਟ ਦੇਖੋ, ਤਾਂ ਲਗਾਤਾਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਕੈਂਡੀਡੇਟ ਨੂੰ ਜਿਹੜਾ ਹੈ ਇੱਥੇ ਚੀਅਰ ਅਪ ਕੀਤਾ ਜਾ ਰਿਹਾ ਹੈ। ਔਰ ਇਹ ਤਸਵੀਰ ਲਗਾਤਾਰ ਪੰਜਾਬ ਦੇ ਹਰ ਕੋਨੇ 'ਚ ਨੇ, ਜਿੱਥੇ ਜਿੱਥੇ ਵੀ ਜਿੱਤ ਹਾਸਲ ਹੋ ਰਹੀ ਹੈ, ਉੱਥੇ ਉੱਥੇ ਜਿਹੜਾ ਹੈ ਸਮਰਥਕ ਆਪਣੇ ਕੈਂਡੀਡੇਟ ਦੇ ਨਾਲ ਨੇ। ਤਾਂ ਇਸ ਵੇਲੇ ਤੁਸੀਂ ਪੂਰਾ ਇਲਾਕਾ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਕਿ ਪੂਰੇ ਇਲਾਕੇ ਦੀ ਤਸਵੀਰ ਤੁਸੀਂ ਦੇਖੋ ਕਿ ਲੋਕ ਇਸ ਵੇਲੇ ਜਸ਼ਨ ਮਨਾ ਰਹੇ ਨੇ ਔਰ ਖੁਸ਼ੀਆਂ ਦੇ ਖੇੜੇ ਨੇ ਚਾਰੇ ਪਾਸੇ। ਔਰ ਜਿੱਤ ਜਿਹੜੀ ਹੋਈ ਹੈ, ਉਸ ਤੋਂ ਬਾਅਦ ਲੋਕ ਇਕੱਤਰ ਹੋਏ ਨੇ ਔਰ ਆਪਣੇ ਕੈਂਡੀਡੇਟ ਨੂੰ ਜਿਤਾਉਣ ਦੇ ਜਿਹੜਾ ਖੁਸ਼ੀ ਹੈ ਉਸ ਨੂੰ ਮਨਾਉਂਦੇ ਨਜ਼ਰ ਆ ਰਹੇ ਨੇ। ਦੱਸਣਾ ਚਾਹਾਂਗੇ ਕਿ ਮਿੱਠੂ ਮੈਦਾਨ ਕਾਂਗਰਸ ਤੋਂ ਨੇ ਤੇ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਇਸ ਤਰ੍ਹਾਂ ਵੱਖ-ਵੱਖ ਵਾਰਡਾਂ ਦੇ ਵਿੱਚ ਲੋਕ ਨੇ, ਤਾਂ ਲਗਾਤਾਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਤਾਂ ਲਗਾਤਾਰ ਜੁੜੇ ਰਹੋ। ਔਰ ਜਿੱਤ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਭੰਗੜੇ ਦੇ ਨਾਲ ਇਸ ਵੇਲੇ ਖੁਸ਼ੀਆਂ ਮਨਾਉਂਦਾ ਹੋਏ ਪੰਜਾਬ ਦੇ ਵਿੱਚ ਲੋਕ ਨਜ਼ਰ ਆ ਰਹੇ ਨੇ। ਮਾਯੂਸੀ ਉਹਨਾਂ ਨੂੰ ਹੈ ਜਿਨ੍ਹਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਹੈ, ਪਰ ਵੱਡੀ ਜਿੱਤ ਦੇ ਨਾਲ ਕਾਂਗਰਸ ਦੇ ਪ੍ਰਤਿਆਸ਼ੀ ਇਸ ਵੇਲੇ ਅੱਗੇ ਆਉਂਦੇ ਨਜ਼ਰ ਆ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.